ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਆਪ ਜੀ ਦੇ ਨਾਲ 1971 ਦੀ ਇੱਕ ਵਿਚਾਰ ਸਾਂਝੀ ਕਰੀਏ। ਭਿੱਖੀਵਿੰਡ ਸ਼ਹਿਰ ਚੌਂਕ ਦੇ ਨਾਲ ਥਾਣਾ ਤੇ ਥਾਣੇ ਦੇ ਨਾਲ ਇੱਕ ਛੋਟੀ ਜਿਹੀ ਜਗ੍ਹਾ ਹੈ ਬਾਬੇ ਨਾਗੇ ਦੀ। ਅੱਖੀਂ ਵੇਖਿਆ ਹੋਇਆ ਉਹ ਮਹਾਂਪੁਰਸ਼ ਬਿਲਕੁਲ ਬੋਲਦਾ ਨਹੀਂ ਸੀ ਔਰ ਬਿਲਕੁਲ ਹੀ ਨਗਨ ਅਵਸਥਾ ਦੇ ਵਿੱਚ ਇੱਕ ਲੰਗੋਟਾ ਤੇੜ ਹੁੰਦਾ ਸੀ ਤੇ ਉਸਨੇ ਆਪਣੀ ਸਾਰੀ ਜ਼ਿੰਦਗੀ ਉਸ ਲੰਗੋਟੇ ਤੇ ਉਸ ਕੁਟੀਆ ਦੇ ਵਿੱਚ ਹੀ ਕੱਟੀ। ਕੁਟੀਆ ਦੇ ਵਿੱਚ ਥੱਲੇ ਰੇਤਾ, ਬੜੀ ਦੁਨੀਆ ਵੱਧ ਤੋਂ ਵੱਧ ਮੰਨਤਾਂ ਮੰਨਣ ਵਾਲੀ ਉੱਥੇ ਜਗ੍ਹਾ 'ਤੇ ਆਉਂਦੀ ਸੀ, ਪਰ ਪੁੱਜਿਆ ਹੋਇਆ ਸਾਧੂ ਸੀ। ਸਾਡੇ ਮਾਮਾ ਜੀ ਸੀ ਵਸਣ ਸਿੰਘ ਦੂਲ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ ਕਿਉਂਕਿ ਹਜ਼ਾਰਾ ਸਿੰਘ ਭੱਲੜ ਬੜਾ ਮੰਨਿਆ ਪਰਮੰਨਿਆ ਬਦਮਾਸ਼ ਸੀ, ਜਿਸ ਨੂੰ ਉਸਨੇ ਮੌਤ ਦੇ ਘਾਟ ਉਤਾਰਿਆ ਸੀ। ਹੁਣ ਉਹ ਸਾਡੀ ਨਾਨੀ ਨੇ ਜਦੋਂ ਮੱਥਾ ਟੇਕਣਾ, ਸੰਤਰੇ ਲੈ ਕੇ ਆਈ ਬਾਬੇ ਨਾਗੇ ਦੇ ਕੋਲ, ਤੇ ਉਹ ਮਹਾਂਪੁਰਸ਼ ਜਿਸ 'ਤੇ ਖਫਾ ਹੁੰਦੇ ਸੀ ਉਹਦਾ ਸੌਰ ਜਾਂਦਾ ਸੀ, ਜਿਸ 'ਤੇ ਖੁਸ਼ ਹੁੰਦੇ ਸੀ ਉਹਦਾ ਕੰਮ ਅੜ ਜਾਂਦਾ ਸੀ। ਜਦੋਂ ਸੰਤਰੇ ਲਿਜਾ ਕੇ ਮੱਥਾ ਟੇਕਿਆ, ਇੱਕ ਸੰਤਰਾ ਛਿੱਲਿਆ ਮਹਾਂਪੁਰਸ਼ਾਂ ਨੇ, ਉਹਦੇ ਵਿੱਚੋਂ ਇੱਕ ਫਾੜੀ ਚਿੱਥ ਕੇ ਮਾਈ ਨੂੰ ਪ੍ਰਸ਼ਾਦ ਰੂਪ ਵਿੱਚ ਦੇ ਦਿੱਤੀ। ਅੱਜ ਉਹ ਵਸਣ ਸਿੰਘ ਫਾਂਸੀ ਦੀ ਸਜ਼ਾ ਟੁੱਟ ਗਈ ਔਰ ਆਪਣੀ ਸਜ਼ਾ ਭੁਗਤ ਕੇ ਅੱਜ ਵੀ ਦੁਨੀਆ ਦੇ ਉੱਤੇ ਜਿਉਂਦਾ ਹੈ। ਉਹ ਮਹਾਂਪੁਰਸ਼ਾਂ ਦੀ ਇੱਕ ਮਿਸਾਲ ਸੀ। ਮਹਾਂਪੁਰਸ਼ ਐਸਾ ਕਿ ਸਾਰੀ ਦਿਹਾੜੀ ਭਿੱਖੀਵਿੰਡ ਸ਼ਹਿਰ ਦੇ ਵਿੱਚ ਘੁੰਮਦੇ ਰਹਿਣਾ, ਫਿਰਦੇ ਰਹਿਣਾ ਔਰ ਇੱਕੋ ਹੀ ਢਾਬਾ ਸੀ ਜਿੱਥੋਂ ਉਹਨੇ ਪ੍ਰਸ਼ਾਦਾ ਛਕਣਾ, ਹਰੀਕਿਆਂ ਵਾਲੀ ਰੋਡ ਦੇ ਉੱਤੇ। ਔਰ ਉਸ ਢਾਬੇ ਦੇ ਉੱਤੋਂ ਦਹੀਂ, ਸਬਜ਼ੀ, ਹਰ ਇੱਕ ਚੀਜ਼ ਇੱਕ ਜਗ੍ਹਾ 'ਤੇ ਰਲਾ ਕੇ ਮਿਕਸ ਕਰ ਲੈਣਾ ਤੇ ਉਸ ਨੂੰ ਉਹਨੇ ਖਾਣਾ। ਜਿਹੜਾ ਵੱਧ ਜਾਣਾ, ਉਹ ਇੱਕ ਗੂੰਗਾ ਹੁੰਦਾ ਸੀ ਉਸਦੇ ਪਿੱਛੇ ਪਿੱਛੇ। ਉਹ ਉਸਨੇ ਗੂੰਗੇ ਨੇ ਖਾਣਾ, ਬਿਲਕੁਲ ਹੀ ਗੂੰਗਾ, ਬੋਲ ਨਹੀਂ ਸੀ ਸਕਦਾ। ਤੇ ਗੁਰੂ ਸਵਾਰਿਓ, ਜਿਸ ਵੇਲੇ ਉਹਨੇ ਉਹ ਖਾਣਾ, ਜੂਠਾ ਖਾਣਾ, ਬਾਬੇ ਨੇ ਉਸ ਨੂੰ ਕੁੱਟਣਾ ਵੀ, ਪਰ ਉਸਨੇ ਉਸ ਨੂੰ ਖਾ ਲੈਣਾ। ਔਰ ਐਸੀ ਬਰਕਤ ਹੋਈ, ਪਤਾ ਨਹੀਂ ਅੱਜ ਹੈ ਜਾਂ ਨਹੀਂ, ਉਹ ਗੂੰਗਾ ਜਿਹੜਾ ਸੀ ਉਹ ਬੋਲਣ ਲੱਗ ਗਿਆ ਸੀ। ਇਸੇ ਤਰ੍ਹਾਂ ਹੀ ਇੱਕ ਪੌੜੀਆਂ ਦੇ ਉੱਤੇ ਚੱਲ ਕੇ ਉਸ ਮਹਾਂਪੁਰਸ਼ ਦੀ ਕੁਟੀਆ 'ਤੇ ਆਇਆ, ਮੱਥਾ ਟੇਕਿਆ। ਬਾਬਾ ਬੜਾ ਗੁੱਸੇ ਦੇ ਵਿੱਚ ਸੀ। ਜਿਸ ਵੇਲੇ ਉਹਨੇ ਮੱਥਾ ਟੇਕਿਆ, ਉਸ ਦੀ ਪੌੜੀ ਫੜ ਕੇ ਉਹਦੀਆਂ ਮੌਰਾਂ ਦੇ ਵਿੱਚ ਮਾਰੀ ਔਰ ਪਿਆਰਿਓ, ਦੂਜੀ ਪੌੜੀ ਵੀ ਛੱਡ ਕੇ ਉਹ ਬੰਦਾ ਆਪਣੀਆਂ ਲੱਤਾਂ 'ਤੇ ਭੱਜਦਾ ਹੋਇਆ ਨਿਕਲ ਗਿਆ ਬਾਹਰ। ਅੱਗੇ ਜਾ ਕੇ ਮਹਿਸੂਸ ਕੀਤਾ ਕਿ ਮੈਂ ਠੀਕ ਹੋ ਗਿਆ।
ਇਸੇ ਤਰ੍ਹਾਂ ਹੀ ਦੋ ਭਰਾ ਸਨ, ਸੁਖਦੇਵ ਸਿੰਘ ਤੇ ਬਗੀਚਾ ਸਿੰਘ। ਨਗਰ ਸੀ ਉਹਨਾਂ ਦਾ ਕੜਾਹੇ ਵਾਲਾ। ਕੜਾਹੇ ਵਾਲੇ ਤੋਂ ਮਾਝੇ ਦੇ ਵਿੱਚ DT 14 tractor ਦੇ ਉੱਤੇ ਮਸ਼ੀਨ ਲਾ ਕੇ ਫਰਲਾਟਾ ਕਣਕਾਂ ਕੱਢਦੇ ਹੁੰਦੇ ਸੀ। ਇਸੇ ਤਰ੍ਹਾਂ ਹੀ ਝਬਾਲ ਵਾਲੇ ਬੰਨਿਓਂ ਕਣਕ ਕੱਢਦੇ ਕੱਢਦੇ ਆਏ, ਨਲਕੇ ਤੇ ਵੇਖਿਆ ਪਾਣੀ ਪੀਂਦੇ ਹਾਂ, ਥਾਣੇ ਦੇ ਨਾਲ ਹੀ ਜਗ੍ਹਾ ਹੈ। ਨਲਕੇ ਤੋਂ ਪਾਣੀ ਪੀਤਾ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਹ ਮਹਾਂਪੁਰਸ਼ਾਂ ਨੂੰ ਬੜਾ ਮਾੜਾ ਚੰਗਾ ਬੋਲਿਆ। ਮਾੜਾ ਚੰਗਾ ਪਿਆਰੇ ਜਿਸ ਵੇਲੇ ਬੋਲ ਕੇ ਇੱਥੋਂ ਚੱਲ ਪਏ, ਜਿਸ ਵੇਲੇ ਚੱਲਦੇ ਚੱਲਦੇ ਟਰੈਕਟਰ ਲੈ ਕੇ ਤੇ ਪੀਰ ਮੁਹੰਮਦ ਤੋਂ ਥੋੜ੍ਹਾ ਜਿਹਾ ਅੱਗੇ ਆਏ, ਨਗਰ ਦੇ ਕੋਲ ਆਏ ਤੇ ਤੇਲ ਮੁੱਕ ਗਿਆ। ਬਗੀਚਾ ਸਿੰਘ ਕਹਿਣ ਲੱਗਾ ਸੁਖਦੇਵ ਸਿੰਘ ਨੂੰ ਕਿ ਮੈਂ ਤੇਲ ਲੈ ਕੇ ਆਉਣਾ ਹਾਂ। ਔਰ ਸੁਖਦੇਵ ਸਿੰਘ ਉੱਥੇ ਬੈਠ ਗਿਆ। ਸੁਪਨਾ ਆ ਰਿਹਾ ਹੈ, ਸੁਪਨੇ ਦੇ ਵਿੱਚ ਦੱਸਿਆ ਕਿ ਬਾਬਾ ਨਾਂਗਾ ਪੀਂਘ ਝੂਟਦਾ ਪਿਆ ਹੈ ਔਰ ਪੀਂਘ ਝੂਟਦਿਆਂ ਝੂਟਦਿਆਂ ਮੇਰੀ ਅੱਖ ਲੱਗੀ ਤੇ ਮੇਰੇ ਗੋਡੇ ਤੇ ਆਣ ਕੇ ਪੈਰ ਮਾਰਿਆ। ਮੰਦੇ ਚੰਗੇ ਬਚਨ ਕਰਕੇ ਆਏ ਸੀ ਮਹਾਂਪੁਰਸ਼ਾਂ ਨੂੰ, ਉਸ ਦਾ ਖਮਿਆਜਾ ਭੁਗਤਣਾ ਪਿਆ, ਬਾਂਹ ਵੱਢੀ ਗਈ। ਬਾਅਦ ਦੇ ਵਿੱਚ ਜਿਸ ਵੇਲੇ ਭੁੱਲ ਬਖਸ਼ਾਈ ਤੇ ਪਤਾ ਨਹੀਂ ਅੱਜ ਹੈ ਕਿ ਨਹੀਂ ਹੈ, ਬਾਅਦ ਦੇ ਵਿੱਚ ਘਰ ਦੇ ਸਾਰੇ ਕਾਰਜ ਉਹਨਾਂ ਦੇ ਸਿੱਧੇ ਹੋਏ। ਸ਼੍ਰੋਮਣੀ ਕਮੇਟੀ ਦੇ ਵਿੱਚ ਸੁਖਦੇਵ ਸਿੰਘ ਨੂੰ ਨੌਕਰੀ ਮਿਲੀ ਹੱਥ ਵੱਢੇ ਤੋਂ। ਏਡੇ ਮਹਾਂਪੁਰਸ਼ ਪੁੱਜੇ ਹੋਏ ਸਨ ਪਿਆਰਿਓ। ਜਿਸ ਵੇਲੇ 71 ਦੀ ਜੰਗ ਲੱਗੀ ਤੇ ਉਹਨਾਂ ਨੇ ਪਾਕਿਸਤਾਨ ਵਾਲੇ ਪਾਸੇ ਨੂੰ ਮੂੰਹ ਕਰਕੇ ਇੱਟੇ ਰੋੜੇ ਚਲਾਉਣੇ ਸ਼ੁਰੂ ਕੀਤੇ। ਹੋਇਆ ਕਿ ਜਿਸ ਵੇਲੇ ਜੰਗ ਦੇ ਵਿੱਚ ਪਾਕਿਸਤਾਨੀ ਫੌਜ ਨੇ ਵਿਉਂਤਬੰਦੀ ਕੀਤੀ ਹੋਈ ਸੀ ਕਿ ਅਸੀਂ ਇੱਥੋਂ ਸਿੱਧੇ ਹਮਲਾ ਕਰਾਂਗੇ ਤੇ ਭਿੱਖੀਵਿੰਡ ਪਹੁੰਚ ਕੇ ਰਿਪੋਰਟਿੰਗ ਕਰਾਂਗੇ। ਉਸ ਵੇਲੇ ਇੰਨਾ ਕੁ ਅੱਡਾ ਬਹੁਤਾ ਜ਼ਿਆਦਾ ਵੱਡਾ ਅੱਡਾ ਨਹੀਂ ਸੀ ਜਿਸ ਵੇਲੇ, ਹੁਣ ਤਾਂ ਸ਼ਹਿਰ ਬਣਿਆ ਹੋਇਆ। ਸੋ ਉਸ ਵੇਲੇ ਇੱਕ ਛੋਟੀ ਜਿਹੜੀ ਤੋਪ ਵਾਲੀ ਗੱਡੀ ਹੁੰਦੀ ਹੈ, ਉਸ ਗੱਡੀ ਦੇ ਉੱਤੇ ਉਹ ਫੌਜੀ ਨਕਸ਼ੇ ਅਨੁਸਾਰ ਜਿਸ ਵੇਲੇ ਆਏ ਤੇ ਪਿਆਰਿਓ, ਇਤਨੀ ਤਾਕਤ ਸੀ ਉਹ ਮਹਾਂਪੁਰਸ਼ਾਂ ਦੀ ਕਿ ਉਹ ਪਿੱਛੋਂ ਹੀ ਐਸਾ ਭੁਲੇਖੇ ਦੇ ਵਿੱਚ ਪਏ ਕਿ ਪਿਛਲੇ ਬੰਨੇ ਸੜਕ ਜਿਹੜੀ ਅੱਗੇ ਜਾ ਕੇ ਆਉਂਦੀ ਹੈ ਅਮਰਕੋਟ ਵਾਲੀ, ਰਾਜੋਕਿਆਂ ਵਾਲੀ, ਉਹ ਪਾਕਿਸਤਾਨ ਤੋਂ ਹੀ ਭੁਲੇਖੇ ਨਾਲ ਉੱਥੇ ਪੈ ਗਏ। ਅਮਰਕੋਟ ਅੱਡੇ ਤੇ ਆਣ ਕੇ ਕਹਿਣ ਲੱਗੇ ਕਿ ਪਿੱਛੇ ਵਾਇਰਲੈਸ ਕੀਤੀ ਕਿ ਭਿੱਖੀਵਿੰਡ ਪਹੁੰਚ ਗਏ।
ਇੱਕ ਤੇ ਬਾਜ ਉਹਨਾਂ ਦਾ ਉੱਥੇ ਹੀ ਉਗੜ ਗਿਆ ਔਰ ਉੱਥੇ ਆਪਣੇ ਜਵਾਨ ਬੈਠੇ ਸਨ ਜਿਨ੍ਹਾਂ ਨੇ ਉਹਨਾਂ ਨੂੰ ਮੌਕੇ ਤੇ ਹੀ ਖਤਮ ਕਰ ਦਿੱਤਾ। ਔਰ ਕਹਿਣ ਦਾ ਭਾਵ ਕਿ ਉਹ ਬਾਬਾ ਨਾਗਾ ਜੀ, ਐਡੀ ਅਪਾਰ ਕਿਰਪਾ ਸੀ ਉਹਨਾਂ ਦੇ ਉੱਤੇ, ਭਿੱਖੀਵਿੰਡ ਸ਼ਹਿਰ ਦੇ ਉੱਤੇ, ਯਾਨੀ ਕਿ ਉਹਨਾਂ ਦਾ ਮਿਹਰ ਭਰਿਆ ਹੱਥ ਉਦੋਂ ਵੀ ਸੀ ਤੇ ਅੱਜ ਵੀ ਹੈ। ਅੱਜ ਵੀ ਉਹਨਾਂ ਦੇ ਜਗ੍ਹਾ ਦੇ ਉੱਤੇ ਮੇਲੇ ਲੱਗਦੇ ਨੇ, ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਉਸ ਜਗ੍ਹਾ ਤੇ ਵੀ ਮੇਲੇ ਲੱਗਦੇ ਨੇ। ਸਤਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਇਸ ਤਰ੍ਹਾਂ ਹੰਢਾਈ। ਸੋ ਪਿਆਰਿਓ, ਗੱਲ ਕਰਦੇ ਹਾਂ ਅੱਜ ਦੇ ਮਾਹੌਲ ਦੀ, ਅੱਜ ਦੇ ਸਮੇਂ ਦੀ, ਕਿ ਜਿਹੜੇ ਜੰਗ ਹਨ, ਜੰਗ ਦਾ, ਯੁੱਧ ਦਾ ਨਾਮ ਹੀ ਮਾੜਾ ਹੈ। ਪੁੱਛੋ ਉਹਨਾਂ ਦੇਸ਼ਾਂ ਨੂੰ ਜਿੱਥੇ ਜੰਗ ਲੱਗਾ ਹੋਇਆ ਹੈ ਔਰ ਜਿੱਥੇ ਤਬਾਹੀਆਂ ਲੱਥੀਆਂ ਹੋਈਆਂ ਨੇ। ਹੁਣ ਪਹਿਲੇ ਜੰਗ ਹੁੰਦੇ ਸਨ, ਪੈਦਲ ਫੌਜਾਂ ਆਪਸ ਵਿੱਚ ਲੜਾਈ ਕਰਦੀਆਂ ਸਨ, ਇੱਕ ਦੂਜੇ ਤੇ ਹਮਲਾ ਕਰਦੀਆਂ ਸਨ, ਉਸ ਸਮਾਂ ਯੁੱਧ ਦਾ ਮੈਦਾਨ ਬਣਦਾ ਸੀ। ਪਰ ਅੱਜ ਕੱਲ੍ਹ ਦਾ ਯੁੱਧ ਜਿਹੜਾ ਹੈ ਉਹ ਪਿਆਰਿਓ, ਬੜੀ ਬੜੀ ਦੂਰ ਤੋਂ ਮਿਜ਼ਾਈਲਾਂ ਜਿਹੜੀਆਂ ਫਿੱਟ ਕਰਕੇ ਰੱਖੀਆਂ ਹੁੰਦੀਆਂ ਨੇ, ਵੱਡੇ ਸ਼ਹਿਰਾਂ ਦੀ ਤਬਾਹੀ ਲਾਹੁੰਦੀਆਂ ਨੇ। ਕਹਿਣ ਦਾ ਭਾਵ ਕਿ ਜੰਗ ਦਾ ਨਾਮ ਮਾੜਾ ਹੈ, ਐਸਾ ਸਮਾਂ ਨਾ ਹੀ ਆਵੇ। ਇੱਕ ਦੂਜੇ ਦੇਸ਼ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੋਈ ਵੀ ਕਰਨੋਂ ਨਹੀਂ ਹਟਦਾ, ਚਾਹੇ ਕੋਈ ਮਾੜਾ ਦੇਸ਼ ਹੈ, ਚਾਹੇ ਤਗੜਾ ਹੈ। ਤਗੜੇ ਦੇਸ਼ ਨੂੰ ਆਪਣੀਆਂ ਬਾਹਾਂ ਤੇ ਮਾਣ ਹੁੰਦਾ ਹੈ ਕਿ ਮੇਰੇ ਕੋਲ ਇੰਨੀ ਫੌਜ, ਮੇਰਾ ਇੰਨਾ ਜ਼ਖੀਰਾ, ਇੰਨਾ ਮਾਲ ਅਸਬਾਬ ਮੇਰੇ ਕੋਲ ਹੈ। ਮਾੜੇ ਕੋਲ ਵੀ ਆਪਣੇ ਅਨੁਸਾਰ, ਸਮਰੱਥਾ ਅਨੁਸਾਰ ਸਾਰਾ ਕੁਛ ਹੁੰਦਾ ਹੈ, ਜਿਸ ਕਰਕੇ ਉਹ ਸਮਝਦਾ ਹੈ ਕਿ ਮੈਂ ਵੀ ਆਪਣਾ ਹੱਲਾ ਕਰਕੇ ਤੇ ਵੱਡੇ ਨੂੰ ਲੈ ਜਾਵਾਂਗਾ। ਪਰ ਕਈ ਵਾਰੀ ਐਸਾ ਹੀ ਹੁੰਦਾ ਹੈ, ਛੋਟੇ ਛੋਟੇ ਦੇਸ਼ ਜਿਹੜੇ ਨੇ, ਜਿਵੇਂ ਕਿ ਆਪ ਜੀ ਦੇ ਸਾਹਮਣੇ ਇੱਕ ਮਿਸਾਲ ਹੈ ਯੂਕਰੇਨ ਦੇਸ਼ ਦੀ। ਯੂਕਰੇਨ ਛੋਟਾ ਜਿਹਾ ਦੇਸ਼ ਹੈ, ਉਸ ਨੂੰ ਵੱਡੇ ਦੇਸ਼ਾਂ ਨੇ ਇਮਦਾਦ ਦਿੱਤੀ। ਰਸ਼ੀਆ ਜਿਹੜਾ ਵਰਲਡ ਦਾ ਦੂਸਰੇ ਨੰਬਰ ਦੀ ਤਾਕਤ ਹੈ, ਉਸ ਦੇ ਨਾਲ ਯੁੱਧ ਹੋਇਆ ਔਰ ਆਪ ਵੇਖ ਰਹੇ ਹੋ, 4 ਸਾਲ ਤੋਂ ਉਹਨਾਂ ਦੀ ਆਪਸ ਵਿੱਚ ਚੱਲਦੀ ਪਈ ਹੈ, ਲੇਕਿਨ ਕੋਈ ਵੀ ਨਹੀਂ ਜਿੱਤ ਸਕਿਆ, ਨਾ ਯੂਕਰੇਨ ਜਿੱਤ ਸਕਿਆ ਤੇ ਨਾ ਰਸ਼ੀਆ ਜਿੱਤ ਸਕਿਆ। ਲੱਖਾਂ ਦੀ ਤਾਦਾਦ ਦੇ ਵਿੱਚ ਫੌਜ ਖਤਮ ਹੋ ਗਈ, ਲੱਖਾਂ ਦੀ ਤਾਦਾਦ ਦੇ ਵਿੱਚ ਗੋਲੀ ਛੱਕਾ ਖਤਮ ਹੋਇਆ, ਲੱਖਾਂ ਦੀ ਤਾਦਾਦ ਦੇ ਵਿੱਚ ਟੈਂਕ ਵਾਹਨ ਜਿਹੜੇ ਖਤਮ ਹੋਏ, ਜਹਾਜ਼ ਖਤਮ ਹੋਏ, ਸਮੁੰਦਰੀ ਜਹਾਜ਼ ਖਤਮ ਹੋਏ। ਪ੍ਰਾਪਤੀ ਕੀ ਹੋਈ? ਕੁਛ ਨਹੀਂ। ਹੁਣ ਜੇ ਇਹ ਕੋਝੀਆਂ ਚਾਲਾਂ ਚੱਲਣ ਵਾਲੇ ਜਿਹੜੇ ਨੇ, ਪਹਿਲਗਾਮ ਦੇ ਵਿੱਚ ਹਮਲਾ ਕਰਕੇ ਸੋਚੀ ਸਮਝੀ ਸਕੀਮ ਦੇ ਤਹਿਤ ਹਿੰਦੂ ਭਰਾਵਾਂ ਦਾ ਕਤਲ ਕੀਤਾ ਔਰ ਨਾਲ ਨਾ ਪੁੱਛ ਕੇ ਤੇ ਉਹਨਾਂ ਦੇ ਕਤਲ ਕਰਨ ਦਾ ਭਾਵ ਇਹੀ ਕਿ ਹਿੰਦੂ ਮੁਸਲਮਾਨਾਂ ਦੇ ਵਿੱਚ ਪਾੜਾ ਪਾ ਕੇ ਪਾੜੇ ਨੂੰ ਵੱਡਾ ਕੀਤਾ ਜਾਵੇ ਔਰ ਇਸ ਦੁਨੀਆ ਦੇ ਉੱਤੇ ਹਲਵਾ ਮੰਡਾ ਰੋਟੀ ਸੇਕੀ ਜਾਵੇ। ਸੋ ਉਹਨਾਂ ਚੀਜ਼ਾਂ ਦਾ ਖਮਿਆਜਾ ਅੱਗੇ ਜਾ ਕੇ ਸਾਰੀ ਦੁਨੀਆ ਨੂੰ ਭੁਗਤਣਾ ਪੈਂਦਾ ਹੈ। ਜਿਵੇਂ ਕਿ ਪਾਕਿਸਤਾਨ ਵੀ ਕੋਈ ਐਡਾ ਅਮੀਰ ਦੇਸ਼ ਨਹੀਂ ਜੇ ਉਸ ਦੀ ਪਬਲਿਕ ਕੋਈ ਆਪਣੇ ਹੱਥੀਂ ਆਪਦਾ ਹੱਲਾ ਕਰਕੇ ਖਾ ਸਕੇ। ਸੋ ਅਗਰ ਪਾਣੀ ਸਿੰਧੂ ਨਦੀ ਦਾ ਬੰਦ ਕੀਤਾ ਜਾਵੇ, ਉਹ ਪਾਣੀ ਪਾਕਿਸਤਾਨ ਦੇ ਵਿੱਚ ਨਹੀਂ ਜਾਵੇਗਾ, ਜ਼ਮੀਨਾਂ ਦੇ ਵਿੱਚ ਪਾਣੀ ਉਹ ਨਹੀਂ ਪਵੇਗਾ। ਔਰ ਅਗਰ ਫਲੱਡ ਦੇ ਰੂਪ ਦੇ ਵਿੱਚ ਉਹ ਪਾਣੀ ਛੱਡ ਦਿੱਤਾ ਜਾਵੇ ਤੇ ਉਹ ਬਣੀਆਂ ਹੋਈਆਂ ਜ਼ਰਖੇਜ਼ ਜ਼ਮੀਨਾਂ ਨੂੰ ਵੀ ਖਰਾਬ ਕਰ ਦੇਵੇਗਾ। ਸੋ ਕਹਿਣ ਦਾ ਭਾਵ ਇਹ ਕਿ ਜੰਗ ਦਾ ਨਾਮ ਹੀ ਮਾੜਾ ਹੈ। ਜੰਗ ਇੱਕ ਇਹੋ ਜਿਹਾ ਹਥਿਆਰ ਹੈ ਜੋ ਸਦੀਆਂ ਤੱਕ ਇੱਕ ਦੂਜੇ ਦੇ ਨਾਲ ਵੈਰ ਵਿਰੋਧ ਦਾ ਮੁੱਢ ਬੱਝਦਾ ਹੈ। ਕਦੀ ਵਾਸਤੇ ਵਪਾਰਕ ਰੂਪ ਦੇ ਵਿੱਚ ਸਾਰਾ ਸਿਸਟਮ ਬੰਦ ਹੋ ਜਾਂਦਾ। ਜਿਵੇਂ ਕਿ ਅੱਗੇ ਬੜੇ ਲੰਮੇ ਸਮੇਂ ਤੋਂ ਅਟਾਰੀ ਬਾਰਡਰ ਦੇ ਉੱਤੋਂ ਤਕਰੀਬਨ ਜਿਹੜਾ ਵਪਾਰ, ਜਿਹੜੀ ਚੀਜ਼ ਦੀ ਆਪਾਂ ਨੂੰ, ਜਿਵੇਂ ਕਿ ਮੰਨ ਲਓ ਭਲੇ ਸਮੇਂ ਦੇ ਵਿੱਚ ਛੁਹਾਰਾ ਹੀ ਸੀ, ਕੋਈ 2-2.5 ਰੁਪਏ ਆਪਾਂ ਨੂੰ ਕਿੱਲੋ ਤੱਕ ਮਿਲ ਜਾਂਦਾ ਸੀ, ਜਿਹੜਾ ਕਿ ਅੱਜ ਕੱਲ੍ਹ 200, 250 ਤੋਂ ਉੱਪਰ ਹੋਇਆ ਪਿਆ। ਡਰਾਈ ਫਰੂਟ ਜਿੰਨਾ ਸੀ ਉਹ ਸਾਰਾ ਉੱਧਰੋਂ ਆਉਂਦਾ ਸੀ, ਕਿਸ਼ਮਿਸ਼ ਉੱਧਰੋਂ ਆਉਂਦੀ ਸੀ। ਉਹ ਚੀਜ਼ਾਂ ਸਸਤੀਆਂ ਪ੍ਰਾਪਤ ਹੁੰਦੀਆਂ ਸੀ। ਇੱਧਰੋਂ ਸਬਜ਼ੀਆਂ, ਟਮਾਟਰ, ਆਲੂ ਵਗੈਰਾ ਜਾਂਦੇ ਸੀ, ਜਿਨ੍ਹਾਂ ਦਾ ਚੰਗਾ ਰੇਟ ਮਿਲਦਾ ਸੀ। ਲੋਕ ਉੱਧਰ ਵੀ ਖੁਸ਼ਹਾਲ ਤੇ ਇੱਧਰ ਵੀ ਖੁਸ਼ਹਾਲ। ਪਰ ਅੱਜ ਦੇ ਸਮੇਂ ਨੂੰ ਜਾਣੀਏ ਤੇ ਦੋਵਾਂ ਦੇਸ਼ਾਂ ਦਾ ਦੁਵੱਲਾ ਵਪਾਰ ਜਿਹੜਾ ਹੈ ਉਹ ਖਤਮ ਹੋਣ ਦੀ ਕਗਾਰ 'ਤੇ ਹੈ। ਉੱਧਰਲੇ ਲੋਕ ਇੱਧਰਲੀਆਂ ਸਬਜ਼ੀਆਂ, ਟਮਾਟਰ ਉਡੀਕਦੇ ਹਨ, ਇੱਧਰਲੇ ਲੋਕ ਉੱਧਰ ਦੇ ਡਰਾਈ ਫਰੂਟਾਂ ਨੂੰ ਉਡੀਕਦੇ ਨੇ। ਚੰਗੀ ਚੀਜ਼ ਜਿਹੜੀ ਉਹ ਮਿਲਦੀ ਕਿਸੇ ਨੂੰ ਵੀ ਨਹੀਂ, ਨਾ ਉੱਧਰ ਜਾਂਦੀ ਨਾ ਇੱਧਰ ਜਾਂਦੀ। ਕਹਿਣ ਦਾ ਭਾਵ ਕਿ ਦੁਨੀਆ ਦੇ ਉੱਤੇ ਜਿਸ ਵੇਲੇ ਤਲਖ ਕਲਮੀ ਵੱਧਦੀ ਹੈ ਦੇਸ਼ਾਂ ਦੇ ਵਿੱਚ, ਤੇ ਜਿਹੜੇ ਵਪਾਰ ਨੇ ਉਹ ਵੀ ਬੰਦ ਹੋ ਜਾਂਦੇ ਨੇ, ਵਪਾਰ ਵੀ ਖਤਮ ਹੋ ਜਾਂਦੇ ਨੇ। ਹੁਣ ਅੱਗੇ ਦੇਖਣਾ ਬਣਦਾ ਹੈ ਕਿ ਕੀ ਹੋਏਗਾ, ਕਿਉਂਕਿ ਬਾਰਡਰ ਦੇ ਉੱਤੇ ਜਿਵੇਂ ਕਿ ਅੰਮ੍ਰਿਤਸਰ ਡੀਸੀ ਵੱਲੋਂ ਕਿਹਾ ਗਿਆ ਕਿ ਅਸੀਂ ਕੋਈ ਹੁਕਮ ਨਹੀਂ ਦਿੱਤਾ ਕਿ 2-3 ਦਿਨ ਦੇ ਵਿੱਚ ਖਾਲੀ ਕਰ ਦਿਓ, ਲੇਕਿਨ ਬੀਐਸਐਫ ਨੇ ਕਿਸਾਨਾਂ ਨੂੰ ਹੁਕਮ ਦਿੱਤਾ 2-3 ਦਿਨ ਦੇ ਵਿੱਚ ਕਣਕ ਵੱਢ ਲਈ ਜਾਵੇ, ਤੂੜੀ ਆਪਣੀ ਬਣਾ ਕੇ ਸਾਂਭ ਲਈ ਜਾਵੇ, ਤਾਂ ਕਿ ਇਹ ਜਿਹੜੇ ਗੇਟ ਨੇ ਅਗਲੇ, ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇਗਾ। ਉਸ ਦੇ ਬੰਦ ਹੋਣ ਦੇ ਨਾਲ ਪਿਆਰਿਓ, ਅੱਗੇ ਵਾਲੀ ਜਿਹੜੀ ਫਸਲ ਬੀਜਣ ਵਾਲੀ ਕਾਰਵਾਈ ਉਹ ਠੱਪ ਹੋ ਜਾਵੇਗੀ। ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਬਾਰਡਰ ਦੀ ਉਸ ਜ਼ਮੀਨ ਦੇ ਉੱਤੇ ਆਪਣਾ ਗੁਜ਼ਾਰਾ ਕਰਦੀ ਹੈ, ਭੁੱਖੇ ਮਰਨ ਦੀ ਉਹਨਾਂ ਦੀ ਨੌਬਤ ਆਵੇਗੀ। ਸੋ ਕਹਿਣ ਦਾ ਭਾਵ ਕਿ ਜਿਹੜਾ ਜੰਗ ਨਾਂ ਵੀ ਜੰਗ ਹੈ, ਉਹ ਜੰਗ ਦਾ ਨਾਂ ਮਾੜਾ ਹੈ। ਅਮਨ ਆਖਦਾ ਸੁਣ ਏ ਜੰਗਾ, ਪੁੱਠੇ ਤੇਰੇ ਚਾਲੇ ਓਏ, ਤੂੰ ਬਰਫਾਂ ਨੂੰ ਅੱਗਾਂ ਲਾਵੇਂ, ਪਰਬਤ ਕਰੇ ਹਵਾਲੇ ਓਏ। ਸੋ ਐਸੇ ਹਮਲਿਆਂ ਦੇ ਵਿੱਚ ਦੁਨੀਆ ਦਾ ਨੁਕਸਾਨ ਹੁੰਦਾ ਹੀ ਹੈ, ਦੇਸ਼ਾਂ ਦੀ ਇਕੋਨਮੀ ਵੀ ਥੱਲੇ ਜਾਂਦੀ ਹੈ, ਡਾਊਨ ਹੋ ਜਾਂਦੀ ਹੈ। ਵਪਾਰਕ ਮਤਭੇਦ ਪੈਦਾ ਹੋਣ ਦੇ ਨਾਲ ਕਾਰੋਬਾਰ ਠੱਪ ਹੋ ਜਾਂਦੇ ਨੇ। ਸੋ ਐਸਾ ਸਮਾਂ ਕਦੇ ਵੀ ਨਾ ਆਵੇ। ਮਨ ਦੇ ਵਿੱਚ ਇਹੀ ਅਰਦਾਸ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ, ਦੋਵਾਂ ਦੇਸ਼ਾਂ ਨੂੰ ਸੁਮੱਤ ਬਲ ਬਖਸ਼, ਔਰ ਜਿਹੜੇ ਮਾੜੇ ਕੰਮ ਕਰਦੇ ਨੇ ਉਹਨਾਂ ਨੂੰ ਵੀ ਸੁਮੱਤ ਬਖਸ਼। ਹੀਰਾ ਅਮੋਲਕ ਜੀਵਨ ਹੁੰਦਾ ਹੈ ਜਿਹੜਾ ਇਸ ਧਰਤੀ ਦੇ ਉੱਤੇ ਜਨਮ ਲੈਂਦਾ ਹੈ, ਲੇਕਿਨ ਅਣਜਾਈ ਮੌਤ ਅਗਲੇ ਨੂੰ ਮਾਰ ਦੇਣਾ, ਇਹ ਕਿੱਥੋਂ ਦੀ ਬਹਾਦਰੀ ਹੈ? ਹਥਿਆਰਾਂ ਦੇ ਨਾਲ ਮਾਰ ਕੇ ਅਗਲੇ ਨੂੰ, ਅਗਲੇ ਦਾ ਘਰ ਉਜਾੜ ਦੇਣਾ, ਬੱਚੇ ਅਨਾਥ ਕਰ ਦੇਣੇ, ਮਾਪਿਆਂ ਦੇ ਇਕਲੌਤੇ ਪੁੱਤਰ ਮਾਰ ਦੇਣੇ, ਧੀਆਂ ਭੈਣਾਂ ਦੇ ਸੁਹਾਗ ਅਜੇ 5-7 ਦਿਨ ਹੋਏ ਸ਼ਾਦੀ ਨੂੰ ਉਜਾੜ ਦੇਣੇ, ਔਰ ਇੱਥੋਂ ਤੱਕ ਕਿ ਜਿਵੇਂ ਕਹਿ ਦਿੰਦੇ ਨੇ ਕਿ ਆਟੇ ਦੇ ਨਾਲ ਘੁਣ ਪਿਸਦਾ ਹੈ, ਜਿਵੇਂ ਆਦਲ ਵਰਗੇ ਮੁਸਲਮਾਨ, ਉਹਨਾਂ ਨੂੰ ਵੀ ਆਪਣੀ ਆਹੂਤੀ ਦੇਣੀ ਪੈਂਦੀ ਹੈ। ਸੋ ਆਓ, ਐਸਾ ਸਮਾਂ ਕਦੇ ਵੀ ਕਿਸੇ 'ਤੇ ਨਾ ਆਵੇ, ਨਾ ਜੰਗ ਵਾਲੇ ਮਾਹੌਲ ਬਣਨ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਦੋਵਾਂ ਦੇਸ਼ਾਂ ਨੂੰ ਸੁਮੱਤ ਬਲ ਬੁੱਧ ਬਖਸ਼ੋ, ਤਾਂ ਕਿ ਐਸਾ ਸਮਾਂ ਕਦੇ ਵੀ ਹੰਢਾਉਣਾ ਨਾ ਪਵੇ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।